ਕਿਸੇ ਨੇ ਕਮਾਲ ਦੀ ਗੱਲ ਕਹੀ ਆ ਕਿ ਹਰ ਕੋਈ ਆਪਣੇ ਪਿਓ ਦੇ ਪੈਸੇ ਤੇ ਛਾਲਾਂ ਮਾਰਦਾ, ਪਰ ਹਰ ਬੰਦਾ ਆਪਣੇ ਪਿਤਾ ਦੇ ਨਾਂ ਤੇ ਮਾਣ ਕਰਦਾ ਹੈ। ਪਰ ਅਸਲੀ ਮਾਣ ਉਦੋਂ ਹੁੰਦਾ ਜਦੋਂ ਮੁੰਡੇ ਵਿੱਚ ਹੁਨਰ ਹੋਵੇ ਤੇ ਪਿਤਾ ਨੂੰ ਉਸ ਤੇ ਮਾਣ ਹੋਵੇ। ਨਹੀਂ ਨਹੀਂ, ਅਸੀਂ ਆਪਣੀ ਗੱਲ ਨਹੀਂ ਕਰ ਰਹੇ, ਪਰ ਮੇਰੇ ਪਿਓ ਨੂੰ ਮੇਰੇ ਤੇ ਮਾਣ ਤਾਂ ਹੈ। ਪਰ ਇੱਥੇ ਕਹਾਣੀ ਮੇਰੀ ਨਹੀਂ ਹੈ। ਬਾਰ੍ਹਵੀਂ ਫੇਲ ਦੇ ਨਿਰਦੇਸ਼ਕ Vidhu Vinod Chopra ਦਾ ਬੇਟਾ Agni Chopra, ਜਿਸ ਨੇ ਵਿਰਾਟ Kohli, Rohit ਤੋਂ ਵੀ ਬਿਹਤਰੀਨ ਰਿਕਾਰਡ ਬਣਾਏ ਹਨ। ਭਾਵੇਂ ਉਹ ਸਿਨੇਮਾ ਜਗਤ ਨਾਲ ਦੂਰ ਦੁਰਾਡੇ ਦਾ ਕੋਈ ਵੀ ਸਬੰਧ ਨਹੀਂ ਰੱਖਦਾ, ਪਰ ਉਸਨੇ ਕ੍ਰਿਕਟ ਦੇ ਮੈਦਾਨ ਤੇ ਅਜਿਹਾ ਕੰਮ ਕੀਤਾ ਜੋ ਅੱਜ ਤੱਕ ਕੋਈ ਹੋਰ ਨਹੀਂ ਕਰ ਸਕਿਆ। Vidhu Vinod Chopra ਦੇ ਬੇਟੇ Agni Chopra ਨੇ ਰਣਜੀ ਟਰਾਫੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਹੈ ਅਤੇ ਇਤਿਹਾਸ ਰਚਿਆ। Agni Chopra ਨੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਣਜੀ ਟਰਾਫੀ ਦਾ ਆਪਣਾ ਪਹਿਲਾ ਮੈਚ ਖੇਡਿਆ ਸੀ ਅਤੇ ਮੇਘਾਲਿਆ ਦੇ ਖਿਲਾਫ ਇਸ ਮੈਚ ਵਿੱਚ ਉਸਨੇ ਦੋਵੇਂ ਪਾਰੀਆਂ ਵਿੱਚ ਸੈਂਕੜੇ ਲਗਾਏ ਸਨ। ਇਸ ਉਤਸ਼ਾਹ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਇਹ ਬੱਲੇਬਾਜ਼ ਨਵਾਂ ਅਧਿਆਇ ਲਿਖਣ ਵੱਲ ਵੱਧ ਰਿਹਾ ਹੈ। ਅਗਨੀ ਨੇ ਚਾਰ ਮੈਚਾਂ ਦੇ ਵਿੱਚ ਪੰਜ ਸੈਂਕੜੇ ਲਗਾਏ ਹਨ। ਅਰੁਣਾਚਲ ਪ੍ਰਦੇਸ਼ ਦੇ ਖਿਲਾਫ ਦੂਜੇ ਮੈਚ 'ਚ Agni Chopra ਨੇ ਪਹਿਲੀ ਪਾਰੀ 'ਚ ਇੱਕ ਸੌ ਚੌਦਾਂ ਦੌੜਾਂ ਬਣਾਈਆਂ ਅਤੇ ਲਗਾਤਾਰ ਤੀਜਾ ਸੈਂਕੜਾ ਲਗਾਇਆ। ਅਗਨੀ ਇੱਥੇ ਨਹੀਂ ਰੁਕਿਆ, ਅਗਲੇ ਦੋ ਮੈਚਾਂ ਦੀ ਪਹਿਲੀ ਪਾਰੀ ਵਿੱਚ ਸੈਂਕੜੇ ਲਗਾ ਕੇ ਇਤਿਹਾਸ ਰਚ ਦਿੱਤਾ। Agni Chopra ਨੇ ਹੁਣ ਤੱਕ ਚਾਰ ਮੈਚਾਂ ਦੀਆਂ ਅੱਠ ਪਾਰੀਆਂ ਵਿੱਚ ਛਿਆਨਵੇਂ ਦੀ ਔਸਤ ਦੇ ਨਾਲ ਸੱਤ ਸੌ ਸਤਾਹਠ ਦੌੜਾਂ ਬਣਾਈਆਂ ਹਨ। ਇਸ ਦੌਰਾਨ ਉਸ ਦਾ ਸਟ੍ਰਾਈਕ ਰੇਟ ਸੌ ਤੋਂ ਉੱਪਰ ਰਿਹਾ ਹੈ। ਪੱਚੀ ਸਾਲ ਦੀ ਉਮਰ 'ਚ ਜਿਸ ਤਰ੍ਹਾਂ ਨਾਲ Agni Chopra record ਤੋੜ ਰਿਹਾ, ਉਸ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਉਹ ਜਲਦ ਹੀ ਆਪਣੇ ਹੁਨਰ ਦੇ ਨਾਲ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਹੈ। ਕਿਸੇ ਨੇ ਕਮਾਲ ਦੀ ਗੱਲ ਕਹੀ ਹੈ ਕਿ ਹਰ ਕੋਈ ਆਪਣੇ ਪਿਓ ਦੇ ਪੈਸੇ ਤੇ ਛਾਲਾਂ ਮਾਰਦਾ, ਪਰ ਹਰ ਬੰਦਾ ਆਪਣੇ ਪਿਤਾ ਦੇ ਨਾਂ ਤੇ ਮਾਣ ਕਰਦਾ ਹੈ। ਪਰ ਅਸਲੀ ਮਾਣ ਉਦੋਂ ਹੁੰਦਾ ਜਦੋਂ ਮੁੰਡੇ ਵਿੱਚ ਹੁਨਰ ਹੋਵੇ ਤੇ ਪਿਤਾ ਨੂੰ ਉਸ ਤੇ ਮਾਣ ਹੋਵੇ। ਨਹੀਂ ਨਹੀਂ, ਅਸੀਂ ਆਪਣੀ ਗੱਲ ਨਹੀਂ ਕਰ ਰਹੇ, ਪਰ ਮੇਰੇ ਪਿਓ ਨੂੰ ਮੇਰੇ ਤੇ ਮਾਣ ਤਾਂ ਹੈ। ਪਰ ਇੱਥੇ ਕਹਾਣੀ ਮੇਰੀ ਨਹੀਂ ਹੈ। ਬਾਰ੍ਹਵੀਂ ਫੇਲ ਦੇ ਨਿਰਦੇਸ਼ਕ Vidhu Vinod Chopra ਦਾ ਬੇਟਾ Agni Chopra, ਜਿਸ ਨੇ ਵਿਰਾਟ Kohli, Rohit ਤੋਂ ਵੀ ਬਿਹਤਰੀਨ ਰਿਕਾਰਡ ਬਣਾਏ ਹਨ। ਭਾਵੇਂ ਉਹ ਸਿਨੇਮਾ ਜਗਤ ਨਾਲ ਦੂਰ ਦੁਰਾਡੇ ਦਾ ਕੋਈ ਵੀ ਸਬੰਧ ਨਹੀਂ ਰੱਖਦਾ, ਪਰ ਉਸਨੇ ਕ੍ਰਿਕਟ ਦੇ ਮੈਦਾਨ ਤੇ ਅਜਿਹਾ ਕੰਮ ਕੀਤਾ ਜੋ ਅੱਜ ਤੱਕ ਕੋਈ ਹੋਰ ਨਹੀਂ ਕਰ ਸਕਿਆ। Vidhu Vinod Chopra ਦੇ ਬੇਟੇ Agni Chopra ਨੇ ਰਣਜੀ ਟਰਾਫੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਹੈ ਅਤੇ ਇਤਿਹਾਸ ਰਚਿਆ। Agni Chopra ਨੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਣਜੀ ਟਰਾਫੀ ਦਾ ਆਪਣਾ ਪਹਿਲਾ ਮੈਚ ਖੇਡਿਆ ਸੀ ਅਤੇ ਮੇਘਾਲਿਆ ਦੇ ਖਿਲਾਫ ਇਸ ਮੈਚ ਵਿੱਚ ਉਸਨੇ ਦੋਵੇਂ ਪਾਰੀਆਂ ਵਿੱਚ ਸੈਂਕੜੇ ਲਗਾਏ ਸਨ। ਇਸ ਉਤਸ਼ਾਹ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਇਹ ਬੱਲੇਬਾਜ਼ ਨਵਾਂ ਅਧਿਆਇ ਲਿਖਣ ਵੱਲ ਵੱਧ ਰਿਹਾ ਹੈ। ਅਗਨੀ ਨੇ ਚਾਰ ਮੈਚਾਂ ਦੇ ਵਿੱਚ ਪੰਜ ਸੈਂਕੜੇ ਲਗਾਏ ਹਨ। ਅਰੁਣਾਚਲ ਪ੍ਰਦੇਸ਼ ਦੇ ਖਿਲਾਫ ਦੂਜੇ ਮੈਚ 'ਚ Agni Chopra ਨੇ ਪਹਿਲੀ ਪਾਰੀ 'ਚ ਇੱਕ ਸੌ ਚੌਦਾਂ ਦੌੜਾਂ ਬਣਾਈਆਂ ਅਤੇ ਲਗਾਤਾਰ ਤੀਜਾ ਸੈਂਕੜਾ ਲਗਾਇਆ।
ਅਗਨੀ ਇੱਥੇ ਨਹੀਂ ਰੁਕਿਆ, ਅਗਲੇ ਦੋ ਮੈਚਾਂ ਦੀ ਪਹਿਲੀ ਪਾਰੀ ਵਿੱਚ ਸੈਂਕੜੇ ਲਗਾ ਕੇ ਇਤਿਹਾਸ ਰਚ ਦਿੱਤਾ। ਅਗਨੀ ਚੋਪੜਾ ਨੇ ਹੁਣ ਤੱਕ ਚਾਰ ਮੈਚਾਂ ਦੀਆਂ ਅੱਠ ਪਾਰੀਆਂ ਵਿੱਚ ਛਿਆਨਵੇਂ ਦੀ ਔਸਤ ਦੇ ਨਾਲ ਸੱਤ ਸੌ ਸਤਾਹਠ ਦੌੜਾਂ ਬਣਾਈਆਂ ਹਨ। ਇਸ ਦੌਰਾਨ ਉਸ ਦਾ ਸਟ੍ਰਾਈਕ ਰੇਟ ਸੌ ਤੋਂ ਉੱਪਰ ਰਿਹਾ ਹੈ। ਪੱਚੀ ਸਾਲ ਦੀ ਉਮਰ 'ਚ ਜਿਸ ਤਰ੍ਹਾਂ ਨਾਲ ਅਗਨੀ ਚੋਪੜਾ ਰਿਕਾਰਡ ਤੋੜ ਰਿਹਾ, ਉਸ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਉਹ ਜਲਦ ਹੀ ਆਪਣੇ ਹੁਨਰ ਦੇ ਨਾਲ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਹੈ।